ਸਾਰੇ ਵਿਸ਼ਵ ਦਾ ਨਾਥ ਮਾਲਕ। ਤੇ ਭਾਈ ਸਾਹਿਬ ਕਹਿੰਦੇ ਨੇ, ਇੱਕ ਬਾਵਰੇ ਨੂੰ, ਇੱਕ ਭੋਲੇ ਨੂੰ ਤੁਸੀਂ ਕਹਿੰਦੇ ਹੋ ਵਿਸ਼ਵਨਾਥ, ਤੇ ਭਗਵਾਨ ਨੂੰ ਕਹਿੰਦੇ ਹੋ ਬ੍ਰਿਜਨਾਥ। ਬ੍ਰਿਜ ਇੱਕ ਛੋਟਾ ਜਿਹਾ ਇਲਾਕਾ ਹੈ ਮਥੁਰਾ ਦਾ, ਉਹਨੂੰ ਬ੍ਰਿਜ ਭੂਮੀ ਕਰਕੇ ਕਹਿੰਦੇ ਨੇ। ਭਗਵਾਨ ਤੇ ਸਿਰਫ ਬ੍ਰਿਜ ਦਾ ਨਾਥ, ਤੇ ਇੱਕ ਜਿਹੜਾ ਬਾਵਰਾ ਹੈ, ਜਿਹੜਾ ਭੋਲਾ ਹੈ, ਉਹ ਵਿਸ਼ਵਨਾਥ। ਜਾ ਕੇ ਏਕ ਓੰਕਾਰ ਕੇ ਬਿਥਾਰੇ ਜਗ, ਤਾਹੇ ਨੰਦ ਨੰਦਨ ਕਹੇ ਕੌਣ ਸੋ ਬਤਾਈ ਹੈ। ਜਿਸ ਇੱਕ ਓੰਕਾਰ ਨੇ ਬੜੇ ਬੜੇ ਪੀਰਾਂ, ਪੈਗੰਬਰਾਂ, ਅਵਤਾਰਾਂ, ਸ੍ਰਿਸ਼ਟੀਆਂ ਨੂੰ ਜਨਮ ਦਿੱਤਾ, ਐਸੇ ਪ੍ਰਮਾਤਮਾ ਨੂੰ ਕਹਿ ਦੇਣਾ ਉਹ ਨੰਦ ਦਾ ਪੁੱਤਰ ਹੈ, ਇਹ ਤੇ ਕੋਈ ਵਡਾਈ ਨਾ ਹੋਈ, ਇਹ ਤੇ ਕੋਈ ਉਸਤਤ ਨਹੀਂ। ਤੇ ਭਾਈ ਸਾਹਿਬ ਆਖਰੀ ਪੰਕਤੀ ਚ ਕਹਿੰਦੇ ਨੇ, ਜਾਣਤ ਹੈ ਉਸਤਤ ਨਿੰਦਾ ਹੈ ਅੰਧ ਮੂੜ, ਐਸੇ ਅਰਾਧੇ ਤੇ ਮੌਨ ਸੁਖਦਾਈ ਹੈ। ਵੀ ਤੂੰ ਤੇ ਕਹਿੰਦਾ ਮੈਂ ਉਸਤਤ ਪਿਆ ਕਰਦਾ, ਗਿਰਧਰ ਗਿਰਧਰ ਕਹਿ ਕੇ, ਬ੍ਰਿਜਨਾਥ ਬ੍ਰਿਜਨਾਥ ਕਹਿ ਕੇ, ਨੰਦ ਨੰਦਨ ਨੰਦ ਨੰਦਨ ਕਹਿ ਕੇ ਤੂੰ ਕਹਿੰਦਾ ਮੈਂ ਉਪਮਾ ਪਿਆ ਕਰਦਾ। ਜਾਣਤ ਹੈ ਉਸਤਤ ਨਿੰਦਾ ਹੈ ਅੰਧ ਮੂੜ, ਤੇ ਨਿੰਦਾ ਹੈ। ਨਿੰਦਾ ਕੀ ਹੁੰਦੀ ਹੈ? ਗੱਲ ਘਟਾ ਕੇ ਬਿਆਨ ਕਰਨੀ, ਫੁੱਲ ਨੂੰ ਕੰਡਾ ਕਹਿ ਦੇਣਾ, ਸੂਰਜ ਨੂੰ ਮੱਸਿਆ ਦੀ ਰਾਤ ਕਹਿ ਦੇਣਾ, ਇਹ ਤੇ ਨਿੰਦਾ ਹੋ ਗਈ। ਸੱਚ ਨੂੰ ਝੂਠ ਕਹਿ ਦੇਣਾ, ਵੱਡੇ ਨੂੰ ਛੋਟਾ ਕਹਿ ਦੇਣਾ, ਤੂੰ ਸੁਲਤਾਨ ਕਹਾਂ ਹੋ ਮੀਆਂ, ਇਹ ਨਿੰਦਾ ਹੋ ਜਾਂਦੀ। ਹੋਵੇ ਉਹ ਰਾਜਾ ਸੁਲਤਾਨ ਤੇ ਉਹਨੂੰ ਮੀਆਂ ਜੀ ਕਰਕੇ ਕਹਿ ਦੇਣਾ, ਤੇ ਨਿੰਦਾ ਹੋ ਜਾਂਦੀ। ਗੱਲ ਘਟਾ ਕੇ ਬਿਆਨ ਹੋ ਗਈ। ਜਾਣਤ ਹੈ ਉਸਤਤ ਨਿੰਦਾ ਹੈ ਅੰਧ ਮੂੜ, ਐਸੇ ਅਰਾਧੇ ਤੇ ਮੌਨ ਸੁਖਦਾਈ। ਇਹੋ ਜਿਹੀਆਂ ਦੀ ਬੰਦਗੀ ਨਾਲੋਂ ਕਮ ਸੇ ਕਮ ਚੁੱਪ ਹੀ ਰਹੇ, ਨਿੰਦਾ ਤੇ ਨਹੀਂ ਹੋਵੇਗੀ, ਗੱਲ ਘਟਾ ਕੇ ਤੇ ਨਹੀਂ ਹੋਵੇਗੀ। ਗਿਆਨ ਖੰਡ ਦੇ ਵਿੱਚ ਪਹੁੰਚਿਆ ਹੋਇਆ ਮਨੁੱਖ ਇਸ ਤਰ੍ਹਾਂ ਦੀ ਗੱਲ ਨਹੀਂ ਕਰਦਾ। ਔਰ ਉਹ ਭਗਵਾਨ ਜਿਸ ਨੂੰ ਮੰਨਦਾ ਹੈ, ਉਹ ਕੋਈ ਵਿਅਕਤੀ ਨਹੀਂ, ਉਹ ਇੱਕ ਸ਼ਕਤੀ, ਇੱਕ ਤਾਕਤ ਪਸਰੀ ਹੋਈ। ਵਿਅਕਤੀ ਇੱਕ ਥਾਂ ਤੇ ਹੈ, ਦੂਸਰੀ ਥਾਂ ਤੇ ਨਹੀਂ। ਵਿਅਕਤੀ ਅੱਜ ਹੈ, ਕੱਲ ਨਹੀਂ। ਵਿਅਕਤੀ ਬੁੱਢਾ ਹੋ ਜਾਂਦਾ ਹੈ, ਵਿਅਕਤੀ ਮਰ ਜਾਂਦਾ ਹੈ। ਭਗਵਾਨ ਨਾ ਕਦੀ ਬੁੱਢਾ ਹੁੰਦਾ ਹੈ, ਨਾ ਕਦੀ ਮਰਦਾ ਹੈ, ਕਿਉਂਕਿ ਕਦੀ ਜੰਮਿਆ ਹੀ ਨਹੀਂ। ਉਹ ਤੇ ਅਜੋਂ ਨਹੀਂ, ਅਜਨਮਾ। ਅਜਨਮ ਹੈ, ਅਮਰਨ ਹੈ। ਜਾਪ ਸਾਹਿਬ ਪੜ੍ਹਦੇ ਹੋ ਨਾ, ਉਹ ਅਜਨਮ ਹੈ, ਉਹਦਾ ਕੋਈ ਜਨਮ ਨਹੀਂ। ਅਮਰਨ ਹੈ, ਉਹਦੀ ਕੋਈ ਮੌਤ ਨਹੀਂ। ਉਹ ਐਸਾ ਪਰਿਪੂਰਨ ਪਰਮਾਤਮਾ ਹੈ। ਭਗਤ ਕਬੀਰ ਕਹਿੰਦੇ ਨੇ, ਜਿਸ ਵਕਤ ਮੈਂ ਗਿਆਨ ਖੰਡ ਦੇ ਵਿੱਚ ਪਹੁੰਚਿਆ ਤੇ ਮੇਰੀ ਇਹ ਅਵਸਥਾ ਬਣ ਗਈ, 52 ਕੋਟ ਜਾਂ ਕੇ ਰੁਮਾਵਲੀ, ਰਾਵਣ ਸੈਨਾ ਜੈ ਤੈ ਛਲੀ। ਜਿਸ ਨੇ ਰਾਵਣ ਦੀ ਸੈਨਾ ਨੂੰ ਛਲ ਕੇ ਰਾਵਣ ਦਾ ਸਤਿਆਨਾਸ਼ ਕਰ ਦਿੱਤਾ, ਉਹ ਰਾਮ ਮੈਂ ਕਰੋੜਾਂ ਵੇਖੇ।
ਸਹਸ ਕੋਟ ਬੋ ਕਹਿਤ ਪੁਰਾਨ, ਦਰਿਓਧਨ ਕਾ ਮਥਿਆ ਮਾਨ। ਜਿਸ ਨੇ ਦਰਿਓਧਨ ਨੇ ਮਾਨ ਨੂੰ ਮਿੱਟੀ 'ਚ ਮਿਲਾ ਦਿੱਤਾ, ਉਹ ਕ੍ਰਿਸ਼ਨ ਮੈਂ ਕਰੋੜਾਂ ਵੇਖੇ, ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਗਿਆਨ ਖੰਡ ਵਿੱਚ ਪਹੁੰਚ ਕੇ ਮਨੁੱਖ ਵਿਅਕਤੀ ਦਾ ਪੁਜਾਰੀ ਨਹੀਂ ਰਹਿ ਜਾਂਦਾ। ਇੱਥੇ ਆਮ ਲੋਕੀ ਕਹੀ ਫਿਰਦੇ ਨੇ, ਫਲਾਣੇ ਭਗਵਾਨ ਨੇ, ਫਲਾਣੇ ਪੂਰਨ ਅਵਤਾਰ ਨੇ, ਫਲਾਣੇ ਦੀ ਬੜੀ ਬਖਸ਼ਿਸ਼ ਹੋ ਗਈ, ਫਲਾਣੇ ਦੀ ਬਖਸ਼ਿਸ਼ ਹੋ ਗਈ। ਨਹੀਂ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਈ। ਸਾਰੀਆਂ ਦਾਤਾਂ ਉਸ ਦਾਤੇ ਦੇ ਹੱਥ 'ਚ ਨੇ। ਉਹ ਜਿਸ ਨੂੰ ਦਿੰਦਾ ਦਿੰਦਾ, ਸਭ ਕੁਝ ਉਸ ਦੇ ਹੱਥ 'ਚ ਹੈ, ਕਿਸੇ ਵਿਅਕਤੀ ਦੇ ਹੱਥ 'ਚ ਨਹੀਂ। ਵਿਅਕਤੀ ਦਾ ਇਤਨਾ ਹੀ ਕੰਮ ਹੈ ਕਿ ਉਹਦੇ ਹੱਥਾਂ ਨਾਲ ਜੋੜ ਦੇਣਾ ਜਿਹਦੇ ਹੱਥ ਵਿੱਚ ਸਭ ਕੁਝ ਹੈ, ਬਸ ਇਤਨਾ ਹੀ ਕੰਮ ਹੈ। ਤੇ ਜੇ ਵਿਅਕਤੀ ਆਪਣੇ ਹੱਥਾਂ ਨਾਲ ਜੋੜੇ ਤਾਂ ਬੜਾ ਝੂਠ ਹੈ ਔਰ ਬੜਾ ਅਨਰਥ ਕਰ ਰਿਹਾ ਔਰ ਬਹੁਤ ਵੱਡਾ ਪਾਪ ਕਰ ਰਿਹਾ। ਗਿਆਨ ਖੰਡ ਵਿੱਚ ਪਹੁੰਚ ਕੇ ਮਨੁੱਖ ਨੂੰ ਐਸੀ ਸਮਝ ਹੋ ਜਾਂਦੀ ਹੈ। ਪਰ ਗਿਆਨ ਖੰਡ ਵਿੱਚ ਕੌਣ ਪਹੁੰਚਦਾ? ਜਿਹੜਾ